Punjab ਵਿੱਚ ਕਾਨੂੰਨੀ ਬੰਦਿਸ਼ਾਂ ਨਾਲ ਲੁਪਤ ਹੋ ਰਹੀਆਂ ਵਿਰਾਸਤੀ ਪੇਂਡੂ ਖੇਡਾਂ ਨੂੰ ਸੁਰਜੀਤ ਕਰਨ ਦਾ ਐਲਾਨ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਵਿਰਾਸਤੀ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਸਾਰੀਆਂ ਕਾਨੂੰਨੀ ਰੁਕਾਵਟਾਂ ਦੂਰ ਕਰੇਗੀ ਤਾਂ ਕਿ ਸਾਡੇ ਮਹਾਨ ਖੇਡ ਵਿਰਸੇ ਦੀ ਪੁਰਾਤਨ ਸ਼ਾਨ ਬਹਾਲ ਕੀਤੀ ਜਾ ਸਕੇ। ਸੂਬੇ ਵਿੱਚ ਬਲਦਾਂ ਦੀਆਂ ਦੌੜਾਂ ਮੁੜ ਸ਼ੁਰੂ ਕਰਵਾਉਣ ਲਈ ਪੰਜਾਬ ਵਿਧਾਨ ਸਭਾ ਵਿੱਚ ਕਾਨੂੰਨ ਪਾਸ ਕਰਨ ਲਈ ਜਿੱਥੇ ਵੱਡੀ ਗਿਣਤੀ ਵਿੱਚ ਵਿਰਾਸਤੀ ਖੇਡ ਪ੍ਰੇਮੀਆਂ ਵੱਲੋਂ ਮੁੱਖ ਮੰਤਰੀ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਬੈਲ ਗੱਡੀਆਂ ਦੀਆਂ ਦੌੜਾਂ ਸਿਰਫ ਮਨੋਰੰਜਨ ਦਾ ਸਾਧਨ ਨਹੀਂ, ਸਗੋਂ ਇਹ ਦੌੜਾਂ ਸਾਡੇ ਪੇਂਡੂ ਵਿਰਸੇ ਦੀ ਤਰਜਮਾਨੀ ਕਰਦੀਆਂ ਹਨ। ਉਹਨਾਂ ਕਿਹਾ ਕਿ ਪੁਰਾਤਨ ਸਮੇਂ ਤੋਂ ਹੀ ਪੰਜਾਬ ਵਿੱਚ ਬੈਲ ਗੱਡੀਆਂ ਦੀਆਂ ਦੌੜਾਂ ਕਰਵਾਈਆਂ ਜਾਂਦੀਆਂ ਸਨ। ਇਹ ਸਾਨੂੰ ਸਾਡੇ ਸੱਭਿਆਚਾਰ ਅਤੇ ਵਿਰਸੇ ਨਾਲ ਜੋੜ ਕੇ ਰੱਖਦੀਆਂ ਹਨ। ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਤੀਹ ਜੁਲਾਈ ਨੂੰ ਬੁਲਾਈ ਗਈ ਹੈ। ਇਹ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਚੰਡੀਗੜ੍ਹ ਸਥਿਤ ਮੁੱਖ ਮੰਤਰੀ ਨਿਵਾਸ ਵਿਖੇ ਸਵੇਰੇ ਦਸ ਵਜੇ ਹੋਵੇਗੀ। ਹਾਲਾਂਕਿ ਇਸ ਮੀਟਿੰਗ ਦਾ ਏਜੰਡਾ ਸਾਹਮਣੇ ਨਹੀਂ ਆਇਆ, ਪਰ ਮੰਨਿਆ ਜਾ ਰਿਹਾ ਹੈ ਕਿ ਇਸ ਮੀਟਿੰਗ ਵਿੱਚ ਕਈ ਵੱਡੇ ਫੈਸਲਿਆਂ ਤੇ ਸਰਕਾਰ ਮੋਹਰ ਲਗਾ ਸਕਦੀ ਹੈ। ਭਾਰਤੀ ਮੌਸਮ ਵਿਭਾਗ ਨੇ ਪੰਜਾਬ ਲਈ ਦੋ ਅਗਸਤ ਤੱਕ ਪੰਜ ਦਿਨਾਂ ਦੀ ਤਾਜ਼ਾ ਅਪਡੇਟ ਸਾਂਝੀ ਕੀਤੀ ਹੈ। ਮੌਸਮ ਵਿਭਾਗ ਮੁਤਾਬਕ ਅੰਮ੍ਰਿਤਸਰ, ਤਰਨਤਾਰਨ, ਮੋਗਾ, ਬਠਿੰਡਾ, ਫਾਜ਼ਿਲਕਾ, ਮਾਨਸਾ ਆਦਿ ਜ਼ਿਲ੍ਹਿਆਂ ਵਿੱਚ ਹਲਕਾ ਮੀਂਹ ਪਵੇਗਾ। ਉੱਥੇ ਹੀ ਐਸਏਐਸ ਨਗਰ, ਰੂਪਨਗਰ ਅਤੇ ਹੋਰ ਜ਼ਿਲ੍ਹਿਆਂ ਵਿੱਚ ਪੰਜਾਹ ਤੋਂ ਪਚੱਤਰ ਫੀਸਦੀ ਮੀਂਹ ਪੈਣ ਦੀ ਸੰਭਾਵਨਾ ਦਰਸਾਈ ਗਈ ਹੈ। ਦੱਸ ਦਈਏ ਕਿ ਤੀਹ ਅਤੇ ਇਕੱਤੀ ਜੁਲਾਈ ਨੂੰ ਸੂਬੇ ਦੇ ਲਗਭਗ ਸਾਰੇ ਹਿੱਸਿਆਂ ਵਿੱਚ ਹਲਕਾ ਮੀਂਹ ਪੈ ਸਕਦਾ ਹੈ। ਉੱਥੇ ਹੀ ਇੱਕ ਅਤੇ ਦੋ ਅਗਸਤ ਨੂੰ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਇੱਥੇ ਦੱਸ ਦਈਏ ਕਿ ਅਗਲੇ ਕੁਝ ਦਿਨਾਂ ਦੌਰਾਨ ਪੰਜਾਬ ਵਿੱਚ ਮੌਸਮ ਕੁਝ ਹੱਦ ਤੱਕ ਨਮ ਰਹੇਗਾ ਤੇ ਭਾਰੀ ਮੀਂਹ ਜਾਂ ਲਗਾਤਾਰ ਵਰਖਾ ਦੀ ਕੋਈ ਸੰਭਾਵਨਾ ਨਹੀਂ ਹੈ। ਲੋਕ ਸਭਾ ਵਿੱਚ ਬੋਲਦੇ ਹੋਏ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਵਿਰੋਧੀ ਧਿਰ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆਂਦਾ। ਸਦਨ ਵਿੱਚ ਬੋਲਦੇ ਹੋਏ ਉਹਨਾਂ ਵਿਰੋਧੀ ਧਿਰ ਦੇ ਮੈਂਬਰ ਇਹ ਕਿਉਂ ਪੁੱਛ ਰਹੇ ਹਨ ਕਿ ਜੰਗ ਕਿਉਂ ਰੁਕ ਗਈ? ਉਹਨਾਂ ਨੇ ਅਪੀਲ ਕਰਦੇ ਹੋਏ ਕਿਹਾ ਕਿ ਇਹ ਗੱਲ ਸਰਹੱਦਾਂ ਤੇ ਰਹਿਣ ਵਾਲੇ, ਖਾਸ ਕਰਕੇ ਪੰਜਾਬ ਅਤੇ ਕਸ਼ਮੀਰ ਤੋਂ ਪੁੱਛਣੀ ਚਾਹੀਦੀ ਹੈ, ਜੋ ਜੰਗਾਂ ਦੌਰਾਨ ਦੁੱਖ ਝੱਲਦੇ ਹਨ। ਸਰਹੱਦਾਂ ਤੇ ਚੱਲਣ ਵਾਲੀ ਜੰਗ ਵਿੱਚ ਸਾਡੇ ਜਾਂ ਤੁਹਾਡੇ ਪੁੱਤਰ ਨਹੀਂ ਜੋ ਰੋਜ਼ਾਨਾ ਮਰ ਰਹੇ। ਉਕਤ ਸਥਾਨਾਂ ਤੇ ਸਾਡੇ ਘਰ ਨਹੀਂ ਹਨ ਜਿੱਥੇ ਰੋਜ਼ਾਨਾ ਗੋਲੀਆਂ ਚੱਲਦੀਆਂ ਹਨ। ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ ਵਿੱਚ ਜੰਗਾਂ ਦੇ ਸਮੇਂ ਸਰਹੱਦੀ ਵਸਨੀਕਾਂ ਨੂੰ ਆਪਣੇ ਘਰ ਛੱਡਣ ਲਈ ਮਜਬੂਰ ਕੀਤੇ ਜਾਣ ਤੇ ਕੋਈ ਮੁਆਵਜ਼ਾ ਨਾ ਮਿਲਣ ਦਾ ਮੁੱਦਾ ਉਠਾਇਆ। ਜੰਗ ਲੱਗਣ ਦੇ ਕਾਰਨ ਸਰਹੱਦਾਂ ਵਿੱਚ ਕਦੇ ਕੋਈ ਵਿਕਾਸ ਨਹੀਂ ਹੋਇਆ। ਜੰਗ ਜਦੋਂ ਵੀ ਹੁੰਦੀ ਹੈ ਤਾਂ ਇਸ ਵਿੱਚ ਨੁਕਸਾਨ ਹਮੇਸ਼ਾ ਲੋਕਾਂ ਦਾ ਹੁੰਦਾ ਹੈ।
सर, मैं उनको ये भी कहना चाहूंगी जो कहते हैं जंग क्यों रुका, कि ये जंग इसलिए रुकना जरूरी था क्योंकि आपके और हमारे बेटे नहीं है जो उस बॉर्डर में रोज मरते हैं, आपके और हमारे घर नहीं है जहां पे बुलेट चलती है और जहां पे शेलिंग होती है। उन गरीबों के बारे सोचिए जो इनका सामना करते हैं और इसलिए जंग को रोकना बहुत जरूरी था।
सर, जब भी जंग होता है, नुकसान लोगों का होता है। मैं ये जरूर मानती हूं कि ये बॉर्डर के लोगों का जो भरपाई होनी चाहिए वो कभी होती नहीं है। ना उनके टूटे हुए घर, ना उनकी सड़कें, ना उनका फसल का नुकसान, कोई उनके बारे कोई बात करता नहीं। और मेरे पंजाब में जो ये समा चल रहा था, लोगों को सैंतालीस के काले दिन, पैंसठ के, पचहत्तर के वॉर के वो सारे काले दिन याद आने लग गए कि अब हमारे भविष्य में होगा क्या। और इस सारी चीजों में चाहे शहर हो चाहे गांव हो, सारी लेबर भी भाग गई, बिजनेस का भी सारी कैंसलेशंस होने लगी, छोटे ट्रेडर्स जो भी हो, दुकानदार, सबका नुकसान हुआ। जब भी सर ऐसी कोई चीज होती है, सबसे पहले सरकार कहती है अटारी बॉर्डर बंद कर दो। भाई, अटारी बॉर्डर बंद आप कर देते हैं, छोटे दुकानदार, छोटे व्यापारी और छोटे ट्रांसपोर्टर का नुकसान हो जाता है। अब भी आपने कहा terror and talks will not go together, लेकिन जो बड़े बड़े पोर्ट से बड़े बड़े उद्योगपति जो बिजनेस करते हैं उनका तो दस दिनों तक और चलता रहा। सर इसी कारण, सर I just started, इसी तरह सर ड्रोन्स ने बहुत ही एक इंपॉर्टेंट रोल प्ले किया इन न्यूट्रलाइजिंग this. लेकिन मेरे स्टेट पंजाब में पिछले दस सालों से बॉर्डर के पार से ड्रोन आके आर्म्स, एम्यूनेशन, ड्रग्स लेके हमारे स्टेट में तबाही नहीं मचाई, लेकिन पूरे देश में अपने आर्म्स और अपने ड्रग्स फैला रहा है। जे यही आर्म्ड फोर्सेस इस बार ही न्यूट्रलाइज कर सकी, कुछ नुकसान ना होए, तो फिर सर दस सालों से क्यों उन ड्रोन्स को नहीं रोका जा रहा है? आपको हैरानी होएगी, पिछले छह महीनों में ही इस साल के बी एस एफ ने एक सौ तीस ड्रोन, एक सौ पैंतीस kilo narcotics and उन्यासी वेपन सीज किए हैं। आप सोचिए कितने जो सीज नहीं हुए हैं और वो देश के कोने में जाके क्या हैवक क्रिएट कर रहे हैं। हमारे देश का लॉ एंड ऑर्डर का तो ये हाल हो गया है, daylight robbery, extortions, murders, gangsters are ruling Punjab and the police and the state administration has totally failed, be it singers, be it sportsmen, be it politicians.
Please conclude. Please.
Sir, हमारे पुलिस स्टेशन में ग्रेनेड से हमले हो रहे हैं, रॉकेट लॉन्चर से विजिलेंस के दफ्तर में हमले हो रहे हैं और Gangster jail में बैठ के, सर टू मिनट्स, जेल में बैठ के टीवी के इंटरव्यू दे रहे हैं।
Thank you. Finish, please.
ये पंजाब के हालात हैं। सर, गोल्डन टेम्पल में भी दस बारी धमकियां आ चुकी कि हम उड़ा देंगे। क्या सरकार को उधर की नाकाम है? आप ही कुछ कर दिए। और इसी तरह sir, well you can not deny कि there has been security lapse and that there has been intelligence failure and our agencies were called napping, but responsibility must be fixed, sir.
Please conclude.
Otherwise, no one can stop this. Sir, मेरे last two points, sir. Kailash Mansarovar का जे आप यात्रा शुरू कर सकते हो, करतारपुर साहब Corridor खोलिए।
One point, please conclude. Only one point.
India Pak cricket team cricket match हो सकता है तो दिलजीत दोसांझ की मूवी क्यों नहीं चल सकती है? आखिर में सर, जे मैं अपने Security forces का अप्रिशिएट करती हूँ, मैं धन्यवाद करती हूँ कि ये War रुका।
Thank you. Missus Dimple, Dimple Yadav.
सर, लास्ट लाइन, मैं शुक्राना करती हूँ और हमारे लोग भी कि ये वॉर रुका, क्योंकि वॉर के साथ लोगों की जाने।
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਹੋਇਆ, ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ ਕਿ ਭਾਈ ਅਸੀਂ ਪਿੰਡ 'ਚ ਡਰੱਗ ਵਿਕਣ ਨਹੀਂ ਦੇਣੀ, ਜੇ ਕੋਈ ਸਾਡੇ ਪਿੰਡ ਦਾ ਵੇਚਦਾ ਫੜਿਆ ਗਿਆ ਅਸੀਂ ਜ਼ਮਾਨਤ ਨਹੀਂ ਦੇਣੀ।
ਸਾਨੂੰ ਆਪ ਦੱਸਦੇ ਨੇ ਜੀ ਉਹ ਫਲਾਨਾ ਉੱਥੇ ਹੈ ਜੀ, ਉੱਥੇ ਇੰਨੇ ਵੱਜ ਕੇ ਇੰਨੇ ਮਿੰਟ ਤੇ ਡਰੱਗ ਵਿਕਦੀ ਹੈ ਜੀ, ਫਲਾਨਾ ਫਲਾਨਾ ਵੇਚਦਾ ਜੀ। ਅਸੀਂ ਨੇ ਪੀਲਾ ਪੰਜਾ ਚੱਕਿਆ ਹੋਇਆ, ਅਸੀਂ ਜਾ ਵੜਦੇ ਹਾਂ ਉੱਥੇ ਵੀ ਆ ਜਾ ਭਰਾਵਾ, ਪਹਿਲਾਂ ਤਾਂ ਆਹ ਢਾਈਏ ਜਿਹੜਾ ਤੂੰ ਬਣਾਇਆ। ਕਿਸੇ ਦੇ ਘਰ 'ਚ ਸੱਥਰ ਵਿਛਾ ਕੇ, ਕਿਸੇ ਦੇ ਘਰ 'ਚ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਸਾਡੀਆਂ ਲੱਖਾਂ ਮਾਵਾਂ ਭੈਣਾਂ ਦੀਆਂ ਚੁੰਨੀਆਂ, ਰੰਗਲੀਆਂ ਚੁੰਨੀਆਂ ਨੂੰ ਚਿੱਟੀਆਂ ਕਰਕੇ ਤੇ ਆਪ ਤੁਸੀਂ ਮਹਿਲ ਪਾ ਕੇ ਤੇ ਉੱਥੇ ਦੀਪਮਾਲਾ ਚਲਾਓਗੇ, ਇਹ ਤਾਂ ਨਹੀਂ ਚੱਲਣ ਦਿੰਦੇ ਫਿਰ ਦੀਪਮਾਲਾ ਅਸੀਂ। ਇੱਥੇ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਪੰਜਾਬੀ ਦੀ ਕਹਾਵਤ ਹੈ। ਇੱਥੇ ਹੀ ਨਿਕਲੂ ਸਾਰਾ। ਹੁਣ ਜਦੋਂ ਫੜ ਲਏ, ਹੁਣ ਉਹਦੇ ਹੱਕ 'ਚ ਫਿਰਦੇ ਨੇ ਤਿੰਨ ਚਾਰ। ਬਹੁਤ ਮਾੜਾ ਹੋਇਆ, ਕਹਿੰਦੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ। ਅੱਛਾ, ਮੈਂ ਇਕੱਲਾ ਮਨੁੱਖ ਉਹੀ ਰਹਿ ਗਿਆ, ਅਸੀਂ ਤਾਂ ਡੰਗਰ ਹੀ ਰਹਿ ਗਏ ਫਿਰ, ਸਾਡੇ ਅਧਿਕਾਰ ਹੀ ਹੈ ਨਹੀਂ ਕਦੇ। ਉਹ ਮਨੁ ਉਹ ਅਧਿਕਾਰ ਹੀ ਉਹਨਾਂ ਦੇ ਸਮਝਦੇ ਤਹਾਣਿਆਂ ਦੇ, ਉਹਨਾਂ ਵਾਸਤੇ ਮਨੁੱਖੀ ਅਧਿਕਾਰ। ਆਪਾਂ ਨੂੰ ਤਾਂ ਉਹ ਕੀੜੀਆਂ ਮਕੌੜੀਆਂ ਭੇਡਾਂ ਬੱਕਰੀਆਂ ਸਮਝਦੇ ਆ। ਇਸੇ ਕਰਕੇ ਫਰਕ ਹੈ, ਉਹ ਇਕੱਲੇ ਇੱਕ ਐਲੀਟ ਕਲਾਸ ਦੇ ਅਧਿਕਾਰਾਂ ਦੀ ਗੱਲ ਕਰਦੇ ਆ, ਅਸੀਂ ਬੇਜ਼ੁਬਾਨਿਆਂ ਦੇ ਵੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਬਸ ਇੰਨਾ ਫਰਕ। ਮੈਨੂੰ ਤੁਸੀਂ ਜਿੰਨਾ ਪਿਆਰ ਦਿੱਤਾ, ਜੇ ਮੈਂ ਹਰੇਕ ਸਾਹ ਬਾਅਦ ਵੀ ਧੰਨਵਾਦ ਕਰੀ ਜਾਵਾਂ ਤਾਂ ਵੀ ਕਈ ਜਨਮ ਲੱਗ ਜਾਣਗੇ ਤੁਹਾਡੇ ਪਿਆਰ ਦਾ ਕਰਜ਼ਾ ਲਾਹੁਣ ਵਾਸਤੇ। ਪਰ ਮੈਨੂੰ ਇੰਨਾ ਕੁ ਤਸੱਲੀ ਹੈ, ਦੋਨੇ ਟਾਈਮ ਅਰਦਾਸ ਇਹੀ ਕਰਦਾ, ਪ੍ਰਮਾਤਮਾ ਬਲ ਬਖਸ਼ੀ, ਸਮੱਤ ਬਖਸ਼ੀ, ਜਿਹੜੇ ਕੰਮ ਲਾਤਾ ਹੁਣ ਉਹ ਕਰਾ ਕੇ ਹਟੀ ਪੂਰਾ, ਬਲ ਬਖਸ਼ਦੀ ਬਸ ਵੀ ਫਾਈਲਾਂ ਤੇ ਸਾਈਨ ਹੋ ਜਾਣ ਲੋਕਾਂ ਦੀਆਂ ਹੱਕਾਂ 'ਚ। ਮੈਨੂੰ ਕੋਈ ਮੈਂ ਅਗਲੀਆਂ ਵੋਟਾਂ ਜਾਂ ਅਗਲੀਆਂ ਕੋਈ ਉਹ ਮੈਂ ਨਹੀਂ ਗਿਣਦਾ। ਪਹਿਲਾਂ ਕਿਹੜਾ ਸੋਚਿਆ ਸੀ, ਉੱਥੇ ਪਿੰਡ ਹੀ ਮੈਸਾਂ ਦੀਆਂ ਪੂਛਾਂ ਫੜ ਫੜ ਕੇ ਤਾਂ ਤਾਰੀਆਂ ਸਿੱਖੀਆਂ, ਪਰ ਪਿੰਡ ਹੀ ਸੀ, ਸਾਰੇ ਪਿੰਡ ਹੀ ਨੇ ਮੇਰੇ ਦੋਸਤ ਮਿੱਤਰ। ਮੈਂ ਕੱਲ੍ਹ ਉਹਨਾਂ ਨਾਲ ਵੀ ਕਰ ਲੈਣਾ, ਅੱਜ ਅੱਜ ਕੱਲ੍ਹ ਵੀ ਕਰ ਲੈਣਾ ਸਾਰਿਆਂ ਨਾਲ। ਮੈਂ ਕੋਈ ਐ ਨਹੀਂ ਹੈਗਾ ਵੀ ਕਈ ਵਾਰੀ ਮੈਂ ਜਦੋਂ ਪਿੰਡ ਜਾਂਦਾ ਮੈਂ ਸਾਰਿਆਂ ਨੂੰ ਨਾਂ ਲੈ ਕੇ ਬੁਲਾਉਣਾ, ਕਿਵੇਂ ਟਹਿਲੇ ਪ੍ਰਗਟ ਕੀ ਹਾਲ ਹੈ, ਭੋਲੇ ਹੋਰ ਤੂੰ ਤੂੰ ਕਿਵੇਂ? ਉਹ ਮੈਨੂੰ ਕਹਿੰਦਾ ਯਾਰ ਤੂੰ ਹਜੇ ਵੀ ਸਾਡਾ ਨਾਂ ਜਾਣਦਾ। ਮੈਨੂੰ ਹੈਰਾਨੀ ਹੋਈ। ਅਸਲ 'ਚ ਉਹ ਵੀ ਠੀਕ ਨੇ। ਆਮ ਤੌਰ ਉੱਤੇ ਨਾ ਲੋਕ ਥੋੜ੍ਹੇ ਜਿਹੇ ਵੱਡੇ ਹੋ ਜਾਣ, ਸਭ ਤੋਂ ਪਹਿਲਾਂ ਆਪਦੇ ਵਾਲਿਆਂ ਨੂੰ ਭੁੱਲਦੇ ਆ, ਬਸ ਜਿਨ੍ਹਾਂ ਨਾਲ ਗੁੱਲੀ ਡੰਡਾ ਖੇਡੇ ਹੁੰਦੇ ਆ ਉਹਨੂੰ ਭੁੱਲ ਜਾਂਦੇ ਆ, ਕਹਿੰਦੇ ਵੱਡੇ ਹੋ ਗਏ। ਇੱਕ ਚੂਹਾ ਸੀ, ਉਹ ਕਿਸੇ ਸੁਨਿਆਰੇ ਦੀ ਦੁਕਾਨ 'ਚ ਵੜ ਗਿਆ ਤੇ ਹੀਰਾ ਨਿਕਲ ਗਿਆ।
ਸੁਨਿਆਰੇ ਨੂੰ ਪਤਾ ਲੱਗ ਗਿਆ ਵੀ ਹੀਰਾ ਨਿਕਲ ਗਿਆ। ਜਦੋਂ ਉਹਦੇ ਡੰਡਾ ਚੱਕ ਕੇ ਮਗਰ ਪਿਆ, ਉਹ ਖੁੱਡ 'ਚ ਵੜ ਗਿਆ। ਉਹਨੇ ਕਿਹਾ ਯਾਰ ਹੀਰਾ ਹੀ ਬਹੁਤ ਮਹਿੰਗਾ। ਉਹਨੇ ਇੱਕ ਖੁੱਡ ਪੱਟੀ, ਉੱਥੇ ਸੌ ਚੂਹਾ ਬੈਠਾ। ਹੁਣ ਉਹ ਕਹਿੰਦਾ ਮੈਂ ਜੌਹਰੀ ਆ, ਮੈਂ ਹੀਰੇ ਤਾਂ ਪਛਾਣ ਸਕਦਾ, ਚੂਹੇ ਥੋੜੀ ਪਛਾਣ ਸਕਦਾ ਮੈਂ ਵੀ ਇਹਨਾਂ ਚੋਂ ਕਿਹਦੇ ਢਿੱਡ 'ਚ ਹੈ ਉਹ। ਉਹਨੇ ਇੱਕ ਚੂਹਿਆਂ ਦਾ ਸਪੈਸ਼ਲਿਸਟ ਬੁਲਾ ਲਿਆ। ਕਹਿੰਦਾ ਵੀ ਹੀਰਾ ਖਾ ਗਿਆ ਇੱਕ ਯਾਰ ਇਹਨਾਂ ਚੋਂ, ਦੱਸ ਦੇ। ਉਹ ਕਹਿੰਦਾ ਉਹ ਜਿਹੜਾ ਸਭ ਤੋਂ ਪਰਲੇ ਪਾਸੇ ਨਹੀਂ ਬੈਠਾ ਅਲੱਗ ਇਹਨਾਂ ਤੋਂ, ਉਹ ਜਿਹੜਾ ਪਰਲੇ ਪਾਸੇ, ਕਹਿੰਦਾ ਸਭ ਤੋਂ ਪਰਲੇ ਪਾਸੇ ਇਹਨਾਂ ਤੋਂ ਅਲੱਗ ਨੱਚੀ ਜੇ ਨਹੀਂ ਜਾਂਦਾ ਐ ਤਾਹਾਂ ਤਾਹਾਂ ਜੀ ਕਰਕੇ, ਉਹਨੂੰ ਫੜ ਲਿਆ। ਕਹਿੰਦਾ ਉਹਨੇ ਉਹ ਫੜ ਲਿਆ, ਉਹਦਾ ਢਿੱਡ ਪਾੜਿਆ, ਹੀਰਾ ਨਿਕਲਿਆ। ਉਹ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਇਹਦੇ ਢਿੱਡ 'ਚ ਹੈ? ਕਹਿੰਦਾ ਬਸ ਇਹ ਕੁਦਰਤੀ ਵਰਤਾਰਾ ਹੈ। ਕਹਿੰਦਾ ਜਦੋਂ ਜਿਹੜੀ ਚੀਜ਼ ਕਹਿੰਦਾ ਜਿਹਨੂੰ ਨਾ ਮਿਲਣੀ ਹੋਵੇ, ਕੁਦਰਤ ਨੇ ਉਹਨੂੰ ਲਿਖਿਆ ਨਾ ਹੋਵੇ ਉਹਨੂੰ, ਪਰ ਉਹਨੂੰ ਮਿਲ ਜੇ ਉਹ। ਉਹ ਕਹਿੰਦਾ ਸਭ ਤੋਂ ਪਹਿਲਾਂ ਆਪਦੀ ਬਰਾਦਰੀ ਵਾਲਿਆਂ ਤੋਂ ਅੱਡ ਹੁੰਦਾ ਵੀ ਮੈਂ ਤਾਂ ਵੱਡਾ ਬਣ ਗਿਆ, ਤੁਸੀਂ ਛੋਟੇ ਹੋ। ਕਹਿੰਦਾ ਇਹ ਅੱਡ ਅੱਡ ਬੈਠਾ, ਕਹਿੰਦਾ ਇਹ ਇਹਨੂੰ ਐਂ ਲੱਗਦਾ ਮੇਰੇ ਕੋਲੇ ਹੀਰਾ, ਤੁਸੀਂ ਤਾਂ ਛੋਟੇ, ਤੁਸੀਂ ਤਾਂ ਰਹਿ ਗਏ ਥੱਲੇ। ਇਸੇ ਕਰਕੇ ਫੜਿਆ ਗਿਆ, ਲੈ ਜੇ ਵਿੱਚ ਰਹਿੰਦਾ ਕੋਈ ਫੜਿਆ ਹੀ ਨਹੀਂ ਜਾਣਾ ਸੀ ਉਹ। ਸੋ ਵੀਰੋ, ਆਪਾਂ ਸਾਰੇ ਇਕੱਠੇ ਰਹੀਏ, ਏਕਾ ਰੱਖੀਏ। ਅਮੀਰੀਆਂ ਗਰੀਬੀਆਂ ਚੱਲਦੀਆਂ ਰਹਿੰਦੀਆਂ ਨੇ। ਜੇ ਹਰੇਕ ਨੂੰ ਪ੍ਰਮਾਤਮਾ ਰੋਟੀ ਦੇਵੇ, ਹਰ ਹਰੇਕ ਆਪਦੇ ਘਰੇ ਰਾਜਾ ਹੈ। ਕਿਸੇ ਦਾ ਹੱਕ ਨਾ ਮਾਰੋ ਗਰੀਬ ਦਾ, ਕਿਸੇ ਦੇ ਘਰ ਮੂਹਰੇ ਲਲਕਾਰਾ ਮਾਰ ਕੇ ਨਾ ਲੰਘੋ ਵੀ ਅਸੀਂ ਵੱਡੇ ਹੋ ਗਏ ਜਾਂ ਵੱਡੇ ਆ, ਠੀਕ ਹੈ ਨਾ। ਪਰਮਾਤਮਾ ਹੈ, ਉਹ ਸਭ ਨੂੰ ਦੇਖੀ ਜਾਂਦਾ, ਸਭ ਨੂੰ ਦੇਈ ਜਾਂਦਾ। ਸੋ ਇਸ ਕਰਕੇ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਇਸ ਪ੍ਰੋਗਰਾਮ 'ਚ ਆ ਕੇ ਕਿ ਉਹ ਬੇਜ਼ੁਬਾਨ ਬਲਦ, ਉਹ ਬੇਜ਼ੁਬਾਨ ਸ਼ਿਕਾਰੀ ਕੁੱਤੇ ਤੇ ਉਹ ਬੇਜ਼ੁਬਾਨ ਕਬੂਤਰ ਜਿਹੜੇ ਨੇ, ਉਹ ਆਪ ਆਪ ਤਾਂ ਨਹੀਂ ਧੰਨਵਾਦ ਕਰ ਸਕਦੇ, ਪਰ ਤੁਸੀਂ ਉਹਨਾਂ ਵੱਲੋਂ ਆਏ ਹੋ ਧੰਨਵਾਦ ਕਰਨ ਲਈ। ਤੁਹਾਡਾ ਬਹੁਤ ਬਹੁਤ ਧੰਨਵਾਦ।